ਦੋ ਵਿਅਕਤੀਆਂ ਦੇ ਜ਼ਖਮੀ ਹੋਣ ਦੀ ਖਬਰ ਸਥਾਨਕ ਲੋਕਾਂ ਦੇ ਦੱਸਣ ਮੁਤਾਬਕ ਗੱਡੀ ਬਹੁਤ ਤੇਜ਼ੀ ਨਾਲ ਆ ਰਹੀ ਸੀ ਤੇ ਗੱਡੀ ਦਾ ਡਰਾਈਵਰ ਮੋੜ ਤੇ ਪੁੱਜ ਕੇ ਗੱਡੀ ਨੂੰ ਕੰਟਰੋਲ ਨਹੀਂ ਕਰ ਸਕਿਆ ਜਿਸ ਤੇ ਚੱਲਦਿਆਂ ਪੁਲਿਸ ਦੇ ਉੱਪਰ ਬਣੇ ਹੋਏ ਪੁਲ ਤੋਂ ਗੱਡੀ ਸਿੱਧੀ ਖਾਲ ਦੇ ਵਿੱਚ ਥੱਲੇ ਗਿਰ ਗਈ ਹਾਦਸਾ ਕਾਫੀ ਭਿਆਨਕ ਸੀ ਕਿਉਂਕਿ ਸਥਾਨਕ ਲੋਕਾਂ ਦੇ ਦੱਸਣ ਦੇ ਅਨੁਸਾਰ ਇਸ ਹਾਦਸੇ ਦੇ ਵਿੱਚ ਜ਼ਖਮੀ ਦੋ ਵਿਅਕਤੀਆਂ ਨੂੰ ਗੱਡੀ ਚੋਂ ਬਾਹਰ ਕੱਢਣ ਲਈ ਸਥਾਨਕ ਮਕੈਨਿਕਾ ਵੱਲੋਂ ਆਪਣੇ ਕਟਰ ਦੇ ਨਾਲ ਗੱਡੀ ਦੇ ਕੁਝ ਹਿੱਸੇ ਕੱਟੇ ਗਏ ਤੇ ਜ਼ਖਮੀਆਂ ਨੂੰ ਬਾਹਰ ਕੱਢਿਆ ਗਿਆ। ਉਪਰੰਤ ਐਂਬੂਲੈਂਸ ਬੁਲਾ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਿਆ ਗਿਆ। ਬਲਾਸਪੁਰ ਤੋਂ ਟਮਾਟਰਾਂ ਨਾਲ ਭਰਿਆ ਟੈਂਪੂ ਆ ਰਿਹਾ ਸੀ ਲੇਕਿਨ ਬਹੁਤ ਰਫਤਾਰ ਸੀ। ਉਹ ਇਹਦੇ ਵਿੱਚ ਡਿੱਗ ਗਿਆ। ਦੇਣੀ ਖਾਲੀ। ਉਹ ਮੋੜ ਆ ਖਤਰਨਾਕ ਮੋੜ ਆ ਕੋਈ ਦੇਖਭਾਲ ਨਹੀਂ ਆ ਉਦੀ ਉਸ ਮੋੜ ਦੀ ਕੋਈ ਦੇਖਭਾਲ ਨਹੀਂ ਆਪਣੀ ਮਰਜ਼ੀ ਨਾਲ ਇੱਥੇ ਐਂਬੂਲੈਂਸ ਹੀ ਨਹੀਂ ਆਈ 2 ਘੰਟੇ ਬੰਦਾ ਬਟਾ ਬਾਕੀ ਬੰਦਾ ਉਦਾ ਜਾਨੋ ਠੀਕ ਆ ਬਾਕੀ ਭਾਈ ਫ੍ਰੈਕਚਰ ਤਾਂ ਹੈ ਗਿਲਾਸ ਤੋਂ ਤੋਂ ਕਵਟਰਾਂ ਦੀ ਗੱਡੀ ਆ ਰਹੀ ਸੀ ਤੇ ਮੋੜ ਥਾਸਾ ਵਾਪਰੇ ਆ ਜਿਹਦੇ ਵਿੱਚ ਦੋ ਡਰਾਈਵਰ ਵਿੱਚ ਫਸੇ ਹੋਏ ਸੀ ਇੱਕ ਪਹਿਲਾ ਕੱਢ ਲਿਆ ਤੇ ਦੂਸਰਾ ਸੀ ਫਿਰ ਨਾਲ ਟੱਟ ਕੇ ਸਾਰ ਕੱਟ ਕੇ ਹਸਪਤਲ ਸਿਵਲ ਹਸਪਤਲ ਨਾਮ ਦੇ ਪਰ ਸਭ ਤੇ ਰਹਿ ਰਿਹਾ ਕਿ ਸਟਾ ਸਟਾ ਲੱਤ ਇੱਕ ਫੈਕਚਰ ਹੈ ਦੂਜੀਆਂ ਦੋਹੇ ਲੱਤਾਂ ਹੈ ਪਹਿਲਾ ਦੇ ਹੋਸ਼ੀ ਹਾਲਤ ਦੇ ਵਿੱਚ ਨਹੀਂ ਬਲਾਸਟਰ ਰੋਡ ਤੇ ਗੱਡੀ ਬਲਤੀ ਜੀ ਜਿਹੜੀ ਕਿਸ਼ਤਪੁਰ ਸਾਹਿਬ ਆਪਣਾ ਦੇਣੀ ਜੀ ਪੁਲ ਤੇ ਗੱਡੀ ਜਿਹੜੀ ਦੋ ਬੰਦੇ ਸੀਗੇ ਭੱਟੜ ਹੋਏ ਅਸੀਂ ਸਥਾਨੀ ਮਿਸਤਰੀ ਅਜੀ ਇੱਥੇ ਤੇ ਅਸੀਂ ਕਟੜ ਨਾਲ ਵੱਢ ਗਏ ਗੱਡੀ ਦੀ ਬਾਡੀ ਤਾਂ ਬੰਦੇ ਕੱਢੇ ਜੀ ਤਾਂ ਤਾਂ ਮਤਲਬ ਅਨੰਦਪੁਰ ਸਾਹਿਬ ਭੇਜੇ ਇਹਦੀ ਦੋਨੋਂ ਸੱਟਾਂ ਲੱਗੀਆਂ ਵੇ ਜੀ ਕਾਫੀ ਮਤਲਬ ਆ ਪੈ ਤੜ ਹੈ ਹੀ ਬਤਲ ਪੱਟੜ ਦੇ ਤਕੜੇ ਹੈ ਨਹੀਂ ਜੀ ਨੰਪਾ ਦੇ ਲੱਗੇ ਆਪਾਂ ਟਮਾਟਰਾਂ ਦਾ ਟਰੱਕ ਆ ਰਿਹਾ ਤਾਂ ਪਰੋ ਪੇਕਅਪ ਵੇਲ ਗਈ ਜਾਨਕੀ ਸਪੀਡ ਥੋੜੀ ਜ਼ਿਆਦਾ ਸੀ ਉਹਦੀ ਕੰਟਰੋਲ ਨਹੀਂ ਹੋਇਆ ਸਟ੍ਰਾਈਕ ਚ ਜਾਨ ਨੀਚੇ ਖਾਈ ਸੀ ਕਰ ਗਿਆ ਪਰ ਬੰਦੇ ਆ ਜਾਨੀ ਕੀ ਸੀ ਕੱਢ ਲਏ ਕਟੜ ਨਾਲ ਬਚਾਅ ਬਜੂ ਕਰ ਲਈ ਉੱਪਰੋਂ ਵੜਨਾ ਕੱਟਣਾ ਵੜਤਾ ਸੀ ਪੇਕਅਪ ਵੜਦੀ ਉੱਪਰੋਂ ਬੰਦੇ ਕੱਢ ਲਏ ਦੋ ਹੀ ਬਚਾਅ ਹੋ ਗਿਆ ਬਾਕੀ ਅਸੀਂ ਆਪਣੀ ਇਨਸਾਨੀਅਤ ਦਿਖਾਈ ਵੀ ਠੀਕ ਹੋ ਗਏ ਬੰਦੇ ਬਾਹਰ ਕੱਢਦੇ ਐ ਐਮਬੂਲੈਂਸ ਚ ਭੇਜਦੇ ਵਾ ਹਾਂਜੀ ਮੈਂ 1033 ਐਂਬੂਲੈਂਸਰ ਡਰਾਈਵ ਕਰ ਰਿਹਾ ਜੀ ਐਨ ਐਚ ਆਈ ਤੋਂ ਤੇ ਸਾਡੇ ਦੇਣੀ ਇੱਕ ਗੱਡੀ ਫਟ ਗਈ ਹੈ ਸਮਟਰਾਂ ਦੀ ਭਰੀ ਹੋਈ ਜੀ ਉਹਦੇ ਵਿੱਚ ਦੋ ਬੰਦੇ ਸੀਗੇ ਦੋਨੋਂ ਸੀਰੀਅਸ ਮਿੱਤਰੋਂ ਆਪਾਂ ਆਪਣੀ ਐਂਬੂਲੈਂਸ ਵਿੱਚ ਪਾ ਕੇ ਆਨੰਦਪੁਰ ਸਾਹਿਬ ਲੈ ਗਏ ਤੇ ਦੂਜੀ ਐਂਬੂਲੈਂਸ ਬੁਲਾਈ ਆ ਉਹਦੇ ਵਿੱਚ ਦੂਜਾ ਬੰਦਾ ਵੀ ਝਿਜ ਦਿੱਤਾ ਬਾਕੀ ਹੁਣ ਗੱਡੀ ਤੇ ਜਾ ਕੇ ਲੱਗਦਾ ਸਾਨੂੰ ਤਰਾ ਜਿਸ ਟਾਈਮ ਫੋਨ ਆਇਆ ਸੀ ਤਰਾੰਤ ਤੇ ਪਹੁੰਚ ਕੇ ਪਾਉਂਦੇ ਗਏ ਅੰਦਰ ਤੇ ਦੋ ਸਾਥੀ ਕਾਰਵਾਈ ਦੀ ਜੀ ਕਰਦੇ